ਸੀਐਮ ਸਾਹਿਬ ਨੇ ਕਿਹਾ ਕਿ ਜਿਹੜਾ ਬੰਦਾ ਨਹੀਂ ਦੇਣਾ ਚਾਹੁੰਦਾ, ਉਹ ਨਾ ਦੇਵੇ ਜ਼ਮੀਨ ਨੂੰ। ਜਦੋਂ ਤੁਸੀਂ ਕਿਸੇ ਦੀ ਜ਼ਮੀਨ ਹੀ ਲੌਕ ਕਰ ਦਿੱਤੀ, ਸਿਰਫ ਉਹ ਰਜਿਸਟਰੀ ਕਰ ਸਕਦਾ।
ਲੌਕ ਕਿਵੇਂ ਹੋਈ?
ਲੌਕ ਮਤਲਬ ਕਿ ਆਹ ਜਿੰਨੇ ਖਸਰਾ ਨੰਬਰ ਨੇ, ਆ ਚਿੱਠੀ ਆ ਮੇਰੇ ਕੋਲ ਇੱਕ।
ਪੂਰੀ 66 65,000 ਏਕੜ ਲੌਕ ਹੈ।
ਲੌਕ ਹੈ, ਇਹਦੇ ਵਿੱਚ ਆ ਚਿੱਠੀ ਹੈ, ਆ ਮੇਰੇ ਕੋਲ ਹੁਣੇ ਸੀਗੀ ਇੱਥੇ, ਆ ਲਓ, ਆ ਵਿਕਾਸ ਅਥਾਰਟੀ ਦੀ ਚਿੱਠੀ ਹੈ।
ਠੀਕ ਹੈ।
ਹਨਾ, ਇਹਦੇ ਵਿੱਚ ਉਹਨਾਂ ਦੱਸ ਦਿੱਤਾ ਵੀ ਆਹ ਜਗ੍ਹਾ ਜਿਹੜੀ ਖਸਰਾ ਨੰਬਰ ਨੇ, ਇਹਦੇ ਵਿੱਚ ਜਿਹੜੀ ਵੀ ਚੀਜ਼ ਤੁਸੀਂ ਕੋਈ ਕਾਰਵਾਈ ਕਰਨੀ ਹੈ ਕਲੋਨੀ ਦਾ ਕੋਈ, ਉਹ ਇਸ ਖਸਰਾ ਨੰਬਰ 'ਚ ਨਾ ਪੈਂਦੇ ਹੋਣ। ਠੀਕ ਹੈ ਨਾ?
ਮੈਂ ਦੇਖ ਸਕਦਾ?
ਆ
ਜੇਕਰ ਆਪ ਵੱਲੋਂ ਮਾਸਟਰ ਪਲਾਨ ਗੂਗਲ ਸ਼ੀਟ ਤੇ ਮਾਰਕ ਕੀਤੀ ਕਲੋਨੀ ਅਤੇ ਇਹਨਾਂ ਖਸਰਾ ਨੰਬਰ ਪਲਾਨ ਵਿੱਚ ਕੋਈ ਵੀ ਪ੍ਰੋਜੈਕਟ ਦਾ CLU ਕੀਤਾ ਜਾਂਦਾ, ਇਸ ਸੰਬੰਧੀ ਆਪ ਦੀ ਨਿਰੋਲ ਜ਼ਿੰਮੇਵਾਰੀ ਹੋਵੇਗੀ।
ਹਾਂ, ਇਹਦਾ ਮਤਲਬ ਕੀ ਹੈ?
ਇਹ ਲਿਖਿਆ ਹੋਇਆ ਜੀ।
ਮੈਂ ਦੇ ਦਿੰਦਾ ਤੁਹਾਨੂੰ, WhatsApp ਤੇ ਕਰਦਾ। ਹੁਣ ਇਹਦਾ ਮਤਲਬ ਸਮਝਾਵਾਂ ਤੁਹਾਨੂੰ ਮੈਂ। ਇਹ ਜ਼ਮੀਨ ਇਹਨਾਂ ਨੇ ਫਰੀਜ਼ ਕਰ ਦਿੱਤੀ ਕਿ ਇੱਥੇ ਨਾ ਤੇ CLU ਹੋਏਗਾ।
ਠੀਕ ਹੈ।
ਹਾਂ, ਕੋਈ ਵੇਚਣਾ ਚਾਹਵੇ ਤੇ 20 ਹੱਥ ਵੇਚੀ ਜਾਵੇ। ਮੈਂ ਮੱਕੜ ਸਾਹਿਬ ਨੂੰ ਵੇਚ ਦਿੱਤੀ, ਮੱਕੜ ਨੇ ਅੱਗੇ ਵੇਚ ਦਿੱਤੀ ਉਹ।